ਸੋ ਮਾਰੇ ਪਿੰਡਾਂ ਵਾਲਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈਗੀ ਹੈ ਕਿ ਇਹਨਾਂ ਪਿੰਡਾਂ ਕੇ ਅੰਦਰ ਆਪਣੇ ਬੱਚਿਆਂ ਨੂੰ ਘੁਮਾ ਕੇ ਲੈ ਕੇ ਜਾਓ ਰਾਤ ਨੂੰ, ਤੁਹਾਨੂੰ ਕੋਈ ਲੇਕ ਪਾ ਜਾਣੇ ਕੀ ਲੋੜ ਨਹੀਂ ਹੈਗੀ। ਤੇ ਉਰੇ ਦੇਖੋ ਕਿੰਨੇ ਸੋਹਣੇ ਸੋਹਣੇ ਜਿਹੜੇ ਪਾਰਕ ਕੇ ਅੰਦਰ ਜਿਹੜੇ ਐਕਸਰਸਾਈਜ਼ ਕਰਨੇ ਕੇ ਚੀਜ਼ਾਂ ਲੱਗੀ ਵੀਆਂ ਹੈਗੀਆਂ। ਸੋ ਰਾਤ ਨੂੰ ਉਰੇ ਅਸੀਂ ਜਿਹੜੇ ਪਿੰਡ ਕੇ ਲੋਕ ਹੈਗੇ ਆ, ਆਲੇ ਦੁਆਲੇ ਕੇ ਪਿੰਡਾਂ ਕੇ ਲੋਕ ਹੈ, ਉਹ ਇੰਜੋਏ ਕਰਕੇ ਜਾਹਾਂ ਹੈ। ਸੋ ਬੜੀਆਂ ਸੋਹਣੀਆਂ ਸੋਹਣੀਆਂ ਉਰੇ ਅਸੀਂ ਉੱਤਮ ਗ੍ਰਾਮ ਪੰਚਾਇਤ ਅਵਾਰਡ ਪਿੰਡ ਮੋਹੀ ਕਲਾਂ। ਸੋ ਜਿਹੜਾ ਹੈਗਾ ਸਵੱਛ ਭਾਰਤ ਮਿਸ਼ਨ ਗ੍ਰਾਮੀਣ ਅਭਿਆਨ ਜਿਹੜਾ ਅਭਿਆਨ ਸੀਗਾ, ਉਹਦੇ ਤਹਿਤ ਉੱਤਮ ਗ੍ਰਾਮ ਪੰਚਾਇਤ ਦਾ ਅਵਾਰਡ ਪਿੰਡ ਮੋਹੀ ਕਲਾਂ ਨੂੰ ਮਿਲਿਆ ਹੈਗਾ। ਸੋ ਉਸਕੇ ਅੰਦਰ ਜਿਹੜਾ ਇਹ ਪਿੰਡ ਨੇ ਇੱਕ ਬਹੁਤ ਬੜੀ ਜਿਹੜੀ ਮੱਲ ਹੈਗੀ ਹੈ ਉਹ ਮਾਰੀ ਹੈ। ਸੋ ਕਿੱਡਾ ਸੋਹਣਾ ਜਿਹੜਾ ਪਿੰਡ ਕਾ ਛੱਪੜ ਤਾ, ਉਸ ਨੂੰ ਇੱਕ ਬਹੁਤ ਸੋਹਣੀ ਦਿੱਖ ਦਈ ਵੀ ਹੈਗੀ ਹੈ। ਸੋ ਦੇਖੋਗੇ ਥਮੇ ਚਾਰੇ ਪਾਸੇ ਲਾਈਟਾਂ ਹੀ ਲਾਈਟਾਂ ਰਾਤ ਨੂੰ। ਸੋ ਕਿੱਡਾ ਖੂਬਸੂਰਤ ਨਜ਼ਾਰਾ ਹੈਗਾ। ਪਿੰਡਾਂ ਵਾਲੇ ਉਹੀ ਭੱਜ ਰਹੇ ਹੈਗੇ ਸ਼ਹਿਰਾਂ ਕੇ ਵਿੱਚ ਨੂੰ, ਤੇ ਪਿੰਡਾਂ ਵਾਲੇ ਭੱਜਣ ਲੱਗੇ ਵੇ ਹੈਗੇ ਆ ਉਹੀ ਆਪਣੇ ਪੰਜਾਬ ਨੂੰ ਛੱਡ ਕੇ। ਤੇ ਉਰੇ ਜੇ ਥਮੇ ਕੁਝ ਕੰਮ ਕਰਨਾ ਚਾਹਾਂ ਤਾਂ ਥਾਰੇ ਪਾਸ ਬਹੁਤ ਸਾਰੇ ਮੌਕੇ ਹੈਗੇ ਆ, ਥਮੇ ਇਹਨਾਂ ਮੌਕਿਆਂ ਨੂੰ ਸਾਂਭ ਕੇ ਉਰੇ ਆਨੰਦ ਲੈ ਸਕਾਂ ਇਸ ਚੀਜ਼ ਦਾ। ਸੋ ਪਿੰਡ ਮੋਹੀ ਕਲਾਂ ਕਾ ਥੋੜਾ ਜਿਹਾ ਇੱਕ ਦ੍ਰਿਸ਼ ਤੁਹਾਨੂੰ ਦਿਖਾਣੇ ਕੀ ਕੋਸ਼ਿਸ਼ ਕਰੀ ਹੈਗੀ ਹੈ। ਦੁਬਾਰਾ ਵੀ ਕਦੀ ਨਾ ਕਦੀ ਤੁਹਾਰੇ ਸੰਗ ਇਹ ਵੀਡੀਓ ਲੈ ਕੇ ਆਵਾਂਗੇ। ਕਿੰਨੇ ਸੋਹਣੇ ਫੁਹਾਰੇ ਚੱਲ ਰਹੇ ਹੈਗੇ ਰਾਤ ਨੂੰ, ਕਿਆ ਬਾਤ ਹੈ, ਕਿਆ ਬਾਤ ਹੈ, ਨਜ਼ਾਰਾ ਆ ਗਿਆ ਇਹ ਦ੍ਰਿਸ਼ ਦੇਖ ਕੇ। ਇਹ ਛੱਪੜ ਕਾ ਦੇਖੋ ਕਿੱਡਾ ਸੋਹਣਾ ਖੂਬਸੂਰਤ ਦ੍ਰਿਸ਼ ਹੈਗਾ। ਇਹ ਛੱਪੜ ਹੈਗਾ ਪਿੰਡ ਕਾ, ਤੇ ਪਿੰਡ ਉਰੇ ਅਸੀਂ ਵੜਨੇ ਨੂੰ ਮੱਝਾਂ ਵਾਸਤੇ ਜੇ ਜਾਣਾ ਚਾਹੇ ਜਾ ਸਕਾਂ ਹੈਗੀ, ਰੋਕਿਆ ਨਹੀਂ ਗਿਆ। ਸੋ ਇਹ ਪਾਰਕ ਹੈਗੀ ਆ, ਪਾਰਕ ਕੇ ਬਾਰੇ ਬਾਬਾ ਮੋਤੀ ਰਾਮ ਮਹਿਰਾ, ਪੜ੍ਹਨਾ ਕਿਸੇ ਨੇ ਨਹੀਂ ਪੜ੍ਹਨਾ ਉਹ ਅਲੱਗ ਗੱਲ ਹੈ, ਪਰ ਜਾਣਕਾਰੀ ਪੂਰੀ ਦਈ ਵੀ ਹੈਗੀ ਹੈ ਕਿ ਬਾਬਾ ਮੋਤੀ ਰਾਮ ਮਹਿਰਾ ਕੌਣ ਹੈਗੇ ਆ ਤੇ ਉਹਨਾਂ ਕਾ ਸਿੱਖ ਇਤਿਹਾਸ ਕੇ ਅੰਦਰ ਕਿਆ ਯੋਗਦਾਨ ਹੈਗਾ। ਸੋ ਜੇ ਸਿੱਖਿਆ ਲੈਣੀ ਹੈਗੀ ਹੈ, ਭਾਈ ਤਾਰੂ ਸਿੰਘ ਕੀ ਸ਼ਹੀਦੀ ਬਾਰੇ ਅਸੀਂ ਉਰੇ ਦੱਸਿਆ ਗਿਆ ਹੈਗਾ। ਸੋ ਭਾਈ ਤਾਰੂ ਸਿੰਘ ਜੀ ਕੀ ਸ਼ਹੀਦੀ, ਸੋ ਐਸੇ ਪਿੰਡਾਂ ਕੇ ਅੰਦਰ ਐਸੀ ਸੋਚ ਨੂੰ ਸਲਾਮ ਹੈਗਾ। ਹਰੀ ਸਿੰਘ ਨਲੂਆ ਕੌਣ ਹੋਏ ਹੈਗੇ ਆ ਤੇ ਉਹਨਾਂ ਕੀ ਕਿਆ ਯੋਗਦਾਨ ਹੈਗਾ ਸਿੱਖ ਇਤਿਹਾਸ ਕੇ ਅੰਦਰ। ਇਤਿਹਾਸ ਦੇ ਪੰਨਿਆਂ ਵਿੱਚ ਹਰੀ ਸਿੰਘ ਨਲੂਆ ਸਭ ਤੋਂ ਦਲੇਰ ਜਰਨੈਲ ਹੋਏ ਹਨ। ਉਹ ਸ਼ੇਰ ਨਾਲ ਲੜ ਕੇ ਉਸ ਨੂੰ ਮਾਰਨ ਵਿੱਚ ਪ੍ਰਸਿੱਧੀ ਰੱਖਦੇ ਹਨ। ਹਰੀ ਸਿੰਘ ਨਲੂਆ ਨੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਬਚਾਉਂਦੇ ਹੋਏ ਸ਼ੇਰ ਦੇ ਜਬਾੜੇ ਨੂੰ ਹੱਥਾਂ ਨਾਲ ਫੜ ਕੇ ਵਿਚਕਾਰੋਂ ਚੀਰ ਦਿੱਤਾ ਸੀਗਾ। ਉਹਨਾਂ ਦੇ ਨਾਂ ਤੋਂ ਵਿਦੇਸ਼ੀ ਹਮਲਾਵਰ ਦੀਆਂ ਲੱਤਾਂ ਕੰਬਣ ਲੱਗ ਪੈਂਦੀਆਂ ਸਨ। ਸੋ ਇਹੋ ਜਿਹੇ ਸੂਰਬੀਰ ਹਰੀ ਸਿੰਘ ਨਲੂਆ। ਕਿੰਨਾ ਕੁਛ ਇਸ ਪਾਰਕ ਦੇ ਵਿੱਚ ਦੇਖਣ ਨੂੰ ਮਿਲਦਾ। ਸੋ ਪਿੰਡ ਦਾ ਨਕਸ਼ਾ ਵੀ ਇੱਥੇ ਹੈਗਾ।
So inter chamber, inter chamber head, ਸੋ ਸਾਰਾ ਕੁਝ ਬਹੁਤ ਵਧੀਆ ਹੈਗਾ, ਦੇਖ ਸਕਦੇ ਹੋ ਤੁਸੀਂ। ਪ੍ਰੋਪਰ ਵੀਡੀਓ ਇਹਦੀ ਇੱਕ ਬਣਾਈ ਜਾਵੇ। ਸੋ ਜਿੰਨਾ ਕੁ ਹੁਣ ਮੇਰੇ ਕੋਲ ਹੁੰਦਾ ਹੈਗਾ, ਮੈਂ ਆ ਰਿਹਾ ਸੀਗਾ ਆਪਣੇ ਘਰੇਲੂ ਕੰਮਾਂ ਦੇ ਵਿੱਚ, ਜਿੰਨਾ ਕੁ ਸਮਾਂ ਮਿਲ ਸਕਦਾ ਹੈਗਾ, ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਲੋਕਾਂ ਨੂੰ ਇਸ ਚੀਜ਼ ਬਾਰੇ ਜਾਗਰੂਕ ਕੀਤਾ ਜਾਵੇ ਕਿ ਰਾਜਨੀਤੀ ਸਿਰਫ ਕਹਿਣ ਦੀ ਗੱਲ ਨਹੀਂ ਹੁੰਦੀ, ਰਾਜਨੀਤੀ ਕੰਮ ਹੁੰਦੇ ਨੇ। ਰਾਜਨੀਤੀ, ਕੁਝ ਲੋਕ ਇਹ ਸੋਚਦੇ ਨੇ ਕਿ ਮੈਨੂੰ ਰਾਜਨੀਤੀ ਆਉਂਦੀ ਹੈ, ਇਹੋ ਜਿਹਾ ਕੁਝ ਨਹੀਂ ਹੁੰਦਾ। ਰਾਜਨੀਤੀ ਆਉਣੀ ਨਾ ਆਉਣੀ ਉਹ ਕੁਝ ਨਹੀਂ ਹੈਗਾ, ਤੁਹਾਨੂੰ ਕੰਮ ਕਰਨੇ ਆਉਣੇ ਚਾਹੀਦੇ ਹੈਗੇ ਆ, ਤੁਹਾਡੇ ਕੰਮ ਬੋਲਣੇ ਚਾਹੀਦੇ ਨੇ। ਸੋ ਇੱਥੋਂ ਦੇਖ ਕੇ ਖੁਸ਼ੀ ਹੁੰਦੀ ਹੈਗੀ ਹੈ ਕਿ ਕਿੰਨਾ ਸੋਹਣਾ, ਕਿੱਡਾ ਖੂਬਸੂਰਤ ਜਿਹੜਾ ਦ੍ਰਿਸ਼ ਹੈਗਾ ਛੱਪੜ ਦਾ ਹੈਗਾ ਇਹ ਪਿੰਡ ਦੇ। ਸੋ ਪਿੰਡ ਦਾ ਜੇ ਛੱਪੜ ਐਡਾ ਖੂਬਸੂਰਤ ਹੋ ਸਕਦਾ ਤਾਂ ਬਾਕੀ ਦੀਆਂ ਚੀਜ਼ਾਂ ਦੇ ਬਾਰੇ ਸੋਚੋ ਕੀ ਹੋ ਸਕਦਾ। ਕਿੱਡੀਆਂ ਸੋਹਣੀਆਂ ਲਾਈਟਾਂ। ਸੋ ਇੱਥੋਂ ਤੁਹਾਨੂੰ ਪਾਰਕ ਦਾ ਵਿਊ ਫੇਰ ਦਿਖਾਉਣਾ ਇੱਕ। ਇਹ ਪਾਰਕ, ਉਹ ਬਾਈ ਹਲੇ ਵੀ ਬੈਠਿਆ ਪੰਘੂੜੇ ਤੇ ਝੂਟ ਰਿਹਾ। ਤੇ ਇੱਧਰ ਵਾਹ। ਸੋ ਪਾਰਕ ਦੇ ਬੈਕ ਸਾਈਡ ਦੇ ਉੱਤੇ ਇਹ ਛੱਪੜ ਹੈਗਾ। ਸੋ ਇਹ ਰਸਤਾ ਰਹਿ ਗਿਆ ਇੱਕ ਕੱਚਾ। ਸੋ ਅੱਗ ਨਹੀਂ ਕਿਸੇ ਮਸਲੇ ਦਾ ਹੱਲ, ਨਾ ਬਚਣਾ ਅੱਜ ਤੇ ਨਾ ਹੀ ਕੱਲ੍ਹ। ਬਹੁਤ ਖੂਬਸੂਰਤ। ਸੋ ਦੋਸਤੋ, ਇਹ ਮੇਰੀ ਕੋਸ਼ਿਸ਼ ਹੈਗੀ ਆ ਤੁਹਾਨੂੰ ਕੁਝ ਨਾ ਕੁਝ ਨਵਾਂ ਦਿਖਾਉਣ ਦੀ। ਤੇ ਜੇਕਰ ਤੁਸੀਂ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਦੇ ਹੋ ਤੇ ਜੁੜੇ ਰਹਿਣਾ Puadh Times ਦੇ ਨਾਲ, ਤੇ ਤੁਸੀਂ ਇਸ ਨੂੰ ਸ਼ੇਅਰ ਕਰ ਸਕਦੇ ਹੋ। ਸੋ ਇਹ ਇੱਕ ਪਿੰਡ ਦੇ ਵਿੱਚੋਂ ਹੀ ਰਸਤਾ ਹੈਗਾ ਅੰਦਰ ਆਉਣ ਦਾ। ਬਹੁਤ ਬਹੁਤ ਧੰਨਵਾਦ।